ਹਰਬੰਸ ਭਾਵੇਂ ਪੈ ਗਿਆ ਹੈ, ਰੱਜੀ ਤੇ ਉਸ ਦੀ ਮਾਂ ਕਰਤਾਰੋ ਅਜੇ ਜਾਗਦੀਆਂ ਪਈਆਂ ਨੇ। ਰੱਜੀ ਦੀ ਮਾਂ ਅਕਸਰ ਆਪਣੇ ਬਚਪਨ ਤੋਂ ਲੈ ਕੇ ਹਰਬੰਸ ਦੇ ਐਕਸੀਡੈਂਟ ਤੋਂ ਪਹਿਲਾਂ ਦੀ ਜ਼ਿੰਦਗੀ ਨੂੰ ਯਾਦ ਕਰਕੇ ਉਸ ਦੇ ਕਸੀਦੇ ਪੜ੍ਹਦੀ ਰਹਿੰਦੀ ਹੈ। ਉਹ ਫੇਰ ਸ਼ੁਰੂ ਹੋ ਗਈ ਹੈ। ਭਲਿਆਂ ਸਮਿਆਂ ਦੀ ਗੱਲ ਹੈ ਧੀਏ, ਘਰਾਂ ਵਿੱਚ ਬੰਦਿਆਂ ਦੇ ਨਾਲ ਚਿੜੀਆਂ ਵੀ ਰਿਹਾ ਕਰਦੀਆਂ ਸਨ। ਇੱਟ ਬਾਲਿਆਂ ਦੀ ਛੱਤ ਵਿੱਚ ਉਹਨਾਂ ਆਲ੍ਹਣਾ ਪਾ ਲੈਣਾ। ਸਰਦੀਆਂ ਵਿੱਚ ਜੇ ਕਿਸੇ ਨੇ ਰੋਸ਼ਨਦਾਨ ਬੰਦ ਕਰ ਦੇਣੇ ਤਾਂ ਮੇਰੀ ਦਾਦੀ ਨੇ ਬਹੁਤ ਗੁੱਸਾ ਕਰਨਾ। ਉਸ ਨੇ ਝੱਟ ਕਹਿਣਾ, "ਅੰਤਰੀਓ, ਰੱਬ ਦੇ ਜੀਅ ਨੂੰ ਬਾਹਰ ਠੰਢ ਵਿੱਚ ਵਿਲਕਣ ਲਈ ਛੱਡ ਦਿੱਤਾ। ਖੋਲ੍ਹ, ਸਭ ਤੋਂ ਪਹਿਲਾਂ ਰੋਸ਼ਨਦਾਨ ਖੋਲ੍ਹ।" ਕੁੱਤੇ ਰੋਟੀ ਦੇ ਵੇਲੇ ਨੂੰ ਘੁੰਮ ਫਿਰ ਕੇ ਦਰਾਂ ਵਿੱਚ ਆ ਕੇ ਬੈਠ ਜਾਂਦੇ ਸੀ। ਮੇਰੀ ਦਾਦੀ ਨੇ ਪਹਿਲੀ ਰੋਟੀ ਉਹਨਾਂ ਲਈ ਲਾਹਿਆ ਕਰਨੀ, ਫਿਰ ਉਸ ਨੂੰ ਦਹੀਂ ਤੇ ਸ਼ੱਕਰ ਪਾ ਕੇ ਉਹਨਾਂ ਨੂੰ ਪਾਉਣੀ। ਨਾਲੇ ਕਹਿਣਾ, "ਦਰਵੇਸ਼ ਨੇ, ਆਸ ਲੈ ਕੇ ਆਉਂਦੇ ਨੇ। ਭਾਈ, ਕੌਣ ਕਿਸੇ ਦਾ ਖਾਂਦਾ, ਸਭ ਉਸ ਦੀਆਂ ਲਿਖੀਆਂ ਖਾਂਦੇ ਨੇ। ਪੁੰਨ ਲੱਗੂ ਧੀਏ, ਆਪਣੇ ਹੱਥ ਨਾਲ ਰੋਟੀ ਪਾਇਆ ਕਰ।" ਕੇਰਾਂ ਦੀ ਗੱਲ ਐ ਰੱਜੀ, ਮੇਰੀ ਦਾਦੀ ਤੇ ਮੇਰੀ ਮਾਂ ਦੋਵੇਂ ਸੱਸ ਨੂੰਹ ਖੇਤ ਸਾਗ ਤੋੜਨ ਗਈਆਂ। ਪਿੱਛੋਂ ਘਰੇ ਕੱਟੇ ਖਰੀਦਣ ਵਾਲੇ ਆ ਗਏ। ਮੇਰੇ ਛੋਟੇ ਚਾਚੇ ਨੇ ਦੋ ਕੱਟੇ ਤੇ ਇੱਕ ਬੁੱਢੀ ਮੱਝ ਉਹਨਾਂ ਨੂੰ 10 ਰੁਪਏ ਵਿੱਚ ਵੇਚ ਦਿੱਤੀ। ਸਾਨੂੰ ਜਿਵੇਂ ਪਤਾ ਲੱਗਿਆ ਕਿ ਚਾਚੇ ਨੇ ਮੱਝ ਵੇਚ ਦਿੱਤੀ, ਅਸੀਂ ਭੱਜ ਕੇ ਖੇਤ ਜਾ ਕੇ ਦਾਦੀ ਨੂੰ ਦੱਸ ਦਿੱਤਾ। ਬੱਸ ਫੇਰ ਕੀ ਸੀ, ਸਾਡੀ ਗੱਲ ਸੁਣਦੇ ਸਾਰ ਦਾਦੀ ਤਾਂ ਵਾਵਰੋਲੇ ਦੀ ਤਰ੍ਹਾਂ ਭੰਬੀਰੀ ਹੋ ਗਈ। ਉਹ ਤਾਂ ਘਰ ਨੂੰ ਉੱਡੀ ਜਾਂਦੀ ਦਿਸੀ, ਅਸੀਂ ਵੀ ਪਿੱਛੇ-ਪਿੱਛੇ। ਦਾਦੀ ਘਰੇ ਆ ਕੇ ਚਾਚੇ ਨੂੰ ਬੋਲੀ, "ਵੇ ਖਸਮਾਂ ਖਾਣਿਆ, ਬੇਜ਼ਬਾਨ ਨਾਲ ਐਡਾ ਵੱਡਾ ਧੋਖਾ ਕਮਾ ਲਿਆ। ਸਾਰੀ ਉਮਰ ਉਸਦਾ ਦੁੱਧ ਪੀ ਕੇ ਹੁਣ ਇਸ ਉਮਰੇ ਉਸ ਨੂੰ ਘਰ ਧੱਕਾ ਦੇ ਦਿੱਤਾ। ਕੀੜੇ ਪੈਣ ਤੇਰੇ ਇਹੋ ਜਿਹੇ ਦੇ। ਆਹ ਘਰ ਵਿੱਚ ਜਿੰਨਾ ਮਾਲ ਡੰਗਰ ਆ ਸਾਰਾ ਓਸੇ ਦੀ ਵੇਲ ਆ। ਭਰੇ ਭਰਾਏ ਘਰ ਵਿੱਚੋਂ ਆਏਂ ਤੋਰੀਦਾ ਕਿਸੇ ਨੂੰ? ਜਾ ਲੱਭ ਲੱਭ ਕੇ ਮੋੜ ਕੇ ਲਿਆ, ਨਹੀਂ ਤਾਂ ਮੇਰਾ ਮਰੀ ਦਾ ਮੂੰਹ ਦੇਖੀਂ।" ਅਸੀਂ ਜਵਾਕਾਂ ਨੇ ਪਿੰਡ ਦੀ ਬੀਹੀ-ਬੀਹੀ ਛਾਣ ਮਾਰੀ, ਲੱਭਿਆ ਆਖ਼ਿਰ ਕਸਾਈਆਂ ਨੂੰ। ਫਿਰ ਮਾਂ ਅੱਧੀ ਸੁੱਤੀ ਜਿਹੀ ਹੁੰਗਾਰਾ ਭਰਦੀ ਬੋਲੀ, "ਕਸਾਈ ਤਾਂ ਮੱਝ ਮੋੜਨ ਤੋਂ ਮੁੱਕਰ ਗਏ, ਕਹਿੰਦੇ ਇਹ ਤਾਂ ਅਸੀਂ ਖ਼ਰੀਦ ਲਈ ਹੈ, ਇਹ ਤਾਂ ਹੁਣ ਸਾਡੀ ਆ।" ਦਾਦੀ ਬੋਲੀ, "ਮੇਰੇ ਤੋਂ ਹੌਂਸਲੇ ਨਾ ਖਾ ਲਿਓ, ਉਰੇ ਫੜਾਓ ਇਸ ਦਾ ਸੰਗਲ। ਲੈ ਲਵੋ, ਪਰ ਹੁਣ ਇਸ ਦਾ ਮੁੱਲ 20 ਰੁਪਈਏ ਹੈ।" ਖਟੀਕ ਬੋਲਿਆ।
ਆਪਣੀ ਹੀ ਮੱਝ 10 ਰੁਪਏ ਵੱਧ ਕੇ ਦੇ ਕੇ ਦਾਦੀ ਨੇ ਵਾਪਸ ਲਈ ਸੀ। ਉਸ ਨੂੰ ਕੀਲੇ ਉੱਤੇ ਬੰਨ੍ਹਦੀ ਬੋਲੀ ਸੀ, ਦੋ ਪੁਲੀਆਂ ਚਰੀ ਦੀਆਂ ਵੀ ਭਾਰੀ ਹੋ ਗਈਆਂ ਤੈਨੂੰ। ਰੱਬ ਕੋਲੋਂ ਡਰੀਦਾ, ਇਹ ਬੁਢਾਪਾ ਆਖਿਰ ਸਭ ਤੇ ਆਉਣਾ, ਚੰਦਰੇ ਨਾ ਹੋਣ ਕਿਸੇ ਥਾਂ ਦੇ। ਉਦੋਂ ਕੁਦਰਤ ਦੇ ਕਿੰਨੇ ਕੋਲ ਹੋ ਕੇ ਜਿਉਂਦਾ ਸੀ ਬੰਦਾ। ਬਜ਼ੁਰਗਾਂ ਨੇ ਖੱਲ ਖੂੰਜਿਆਂ ਵਿੱਚ ਦਰੱਖਤ ਇਹ ਸੋਚ ਕੇ ਲਾਉਣੇ, ਕੋਈ ਤੁਰਿਆ ਜਾਂਦਾ ਦੋ ਘੜੀ ਛਾਵੇਂ ਬਹਿ ਕੇ ਆਰਾਮ ਕਰ ਲਿਆ ਕਰੂ। ਵਿਹਲੇ ਸਮੇਂ ਵਿੱਚ ਲੋਕ ਸਾਂਝੇ ਰਾਹ ਸਵਾਰਿਆ ਕਰਨੇ। ਨਾਲੇ ਕਿਹਾ ਕਰਨਾ, ਜੇ ਕਿਸੇ ਲਈ ਰਾਹ ਸੰਵਾਰੋਗੇ ਭਾਈ ਰੱਬ ਤੁਹਾਡੀ ਜ਼ਿੰਦਗੀ ਦੇ ਰਾਹ ਸੌਖੇ ਕਰੂ। ਸਭ ਕਾਸੇ ਵਿੱਚ ਇੱਕ ਦੂਜੇ ਦਾ ਖਿਆਲ ਰੱਖਿਆ ਜਾਂਦਾ ਸੀ। ਕਿੰਨੀ ਸੋਹਣੀ ਸੋਚ ਸੀ ਉਦੋਂ ਬੰਦੇ ਦੀ। ਚੰਗੀ ਗੱਲ ਸੀ ਨਾ ਮਾਂ? ਰੱਜੀ ਨੂੰ ਜਿਵੇਂ ਜਿਵੇਂ ਨੀਂਦ ਦਾ ਘੇਰਾ ਪਾ ਰਹੀ ਹੈ, ਉਸ ਦੀ ਆਵਾਜ਼ ਬਦਲਦੀ ਜਾ ਰਹੀ ਹੈ। ਕਰਤਾਰੋ ਉੱਠ ਕੇ ਹਰਬੰਸ ਦੀ ਖੇਸੀ ਠੀਕ ਕਰਕੇ ਫੇਰ ਪੈ ਗਈ ਅਤੇ ਬੋਲੀ, ਪੂਰਾ ਪਿੰਡ ਪਰਿਵਾਰ ਹੋਇਆ ਕਰਦਾ ਸੀ। ਇੱਕ ਦੇ ਘਰੇ ਕਾਰਜ ਸਭ ਦੇ ਘਰੇ ਸਮਝਿਆ ਜਾਂਦਾ ਸੀ। ਜਦੋਂ ਮੇਰਾ ਵਿਆਹ ਹੋਇਆ, ਮੈਂ 15 ਵਰ੍ਹਿਆਂ ਦੀ ਸੀ। ਮੈਨੂੰ ਚੰਗੀ ਤਰ੍ਹਾਂ ਯਾਦ ਆ, ਆਹ ਮੰਜਾ ਜਿਸ 'ਤੇ ਤੇਰੇ ਬਾਪੂ ਜੀ ਪਏ ਨੇ, ਇਹ ਮੰਜਾ ਤੇ 5 ਬਿਸਤਰੇ ਬਾਸੂਕਿਆਂ ਨੇ ਦਿੱਤੇ ਸੀ। 4 ਪੀੜ੍ਹੀਆਂ ਤੇ 2 ਕੁਰਸੀਆਂ ਪ੍ਰਕਾਸ਼ੋ ਲੈ ਕੇ ਆਈ ਸੀ। ਤੇਲੇ ਦਾ ਟਿੱਡਾ ਬਾਹਰਲੇ ਮੁਲਕ ਰਹਿੰਦਾ ਸੀ, ਉਹ ਆਹ ਰੇਡੀਓ ਦੇ ਕੇ ਗਿਆ ਸੀ, ਨਾਲ 11 ਰੁਪਏ, ਕਹਿੰਦਾ ਮੇਰੀ ਭੈਣ ਦਾ ਵਿਆਹ ਏ। ਬਰਤਨ ਮੇਰੇ ਚਾਚੇ ਨੇ ਪਾਏ ਸੀ। ਟੂਮਾਂ ਪਿੰਡ ਵਾਲੇ ਸਰਦਾਰ ਲੈ ਕੇ ਆਏ ਸੀ। ਬਾਪੂ ਜੀ ਉਹਨਾਂ ਮੂਹਰੇ ਹੱਥ ਜੋੜ ਕੇ ਖੜ੍ਹੇ ਹੋ ਗਏ ਸੀ। ਕਹਿਣ ਲੱਗੇ, ਸਰਦਾਰ ਜੀ, ਇਹ ਕੀ ਐਡਾ ਭਾਰ ਨਾ ਚੜ੍ਹਾਓ ਜਿਹੜਾ ਮੈਂ ਉਤਾਰ ਨਾ ਸਕਾਂ। ਸਰਦਾਰਨੀ ਮੇਰਾ ਸਿਰ ਪਲੋਸਦੀ ਬੋਲੀ ਸੀ, ਕਰਤਾਰੋ ਕਿਤੇ ਤੇਰੀ ਕੱਲੀ ਦੀ ਧੀ ਆ, ਇਹ ਸਾਡੀ ਵੀ ਧੀ ਆ। ਲੈ ਕੁੜੇ ਕੁੜੀਏ, ਅੰਦਰ ਪੇਟੀ ਵਿੱਚ ਰੱਖ ਦੇ। ਮੇਰੇ ਵਿਆਹ 'ਤੇ ਪਿੰਡ ਵਿੱਚੋਂ ਇੰਨਾ ਦੁੱਧ ਇਕੱਠਾ ਹੋ ਗਿਆ ਸੀ, ਵਿਆਹ ਭੁਗਤਾ ਕੇ ਵੀ 1.25 ਮਣ ਕੋਠੀ ਝਾੜ ਹੋ ਗਿਆ ਸੀ। ਪੈ ਜਾ ਮਾਂ, ਤੇਰੇ ਵਿਆਹ ਦੀਆਂ ਇਹ ਗੱਲਾਂ ਤਾਂ ਮੈਨੂੰ ਮੂੰਹ ਜ਼ਬਾਨੀ ਯਾਦ ਹੋ ਗਈਆਂ ਨੇ, ਨੀਂਦ ਆ ਰਹੀ ਹੈ, ਰੱਜੀ ਬੋਲੀ।
ਕਰਤਾਰੋ ਨੇ ਰੱਜੀ ਦੀ ਗੱਲ ਸੁਣ ਕੇ ਵੀ ਅਣਸੁਣੀ ਕਰ ਦਿੱਤੀ। ਉਹ ਅੱਗੇ ਬੋਲੀ, ਆਹ ਤਾਂ ਨਹੀਂ ਕਿ ਇਹ ਸਾਂਝ ਸਿਰਫ਼ ਖੁਸ਼ੀ ਵਿਆਹਾਂ ਤੱਕ ਹੀ ਸੀਮਤ ਸੀ। ਦੁਖਾਂਤ ਵਿੱਚ ਵੀ ਲੋਕ ਬਰਾਬਰ ਖੜ੍ਹਿਆ ਕਰਦੇ ਸੀ। ਜਿਹੜੇ ਕਿਸੇ ਗੱਲੋਂ ਨਾਰਾਜ਼ ਵੀ ਹੁੰਦੇ ਸੀ, ਉਹ ਵੀ ਮਾੜੇ ਸਮੇਂ ਵਿੱਚ ਸਭ ਗਿਲਵੇ ਸ਼ਿਕਵੇ ਭੁਲਾ ਕੇ ਨਾਲ ਆ ਖੜ੍ਹਦੇ ਸਨ। ਜੇ ਪਿੰਡ ਵਿੱਚ ਕਿਸੇ ਘਰ ਕੋਈ ਜੀਅ ਅਕਾਲ ਚਲਾਣਾ ਕਰ ਜਾਣਾ ਤਾਂ ਪੂਰੇ ਪਿੰਡ ਵਿੱਚ ਚੁੱਲ੍ਹਾ ਨਹੀਂ ਸੀ ਬਲਦਾ। ਸੰਸਕਾਰ ਲਈ ਹਰ ਘਰ ਤੋਂ ਬਾਲਣ ਆਪੇ ਮੜ੍ਹੀਆਂ ਵਿੱਚ ਪਹੁੰਚ ਜਾਣਾ। ਅੱਜ ਵਾਂਗੂੰ ਨਹੀਂ ਖਾਲੀ ਬਾਹਾਂ ਲਮਕਾ ਕੇ ਆ ਜਾਂਦੇ ਨੇ ਲੋਕ। ਮਾਰਗ ਵਾਲੇ ਘਰਾਂ ਵਿੱਚ ਕਈ-ਕਈ ਦਿਨ ਰੋਟੀ ਨਾ ਪੱਕਣੀ, ਆਂਢ-ਗੁਆਂਢ ਨੇ ਸਮੇਂ ਸਿਰ ਰੋਟੀ ਪਹੁੰਚਦੀ ਕਰਨੀ। ਬੱਸ ਹੁਣ ਤਾਂ ਦਿਖਾਵਾ ਹੀ ਰਹਿ ਗਿਆ, ਮਰੇ ਦਾ ਦੁੱਖ ਹੁਣ ਕੌਣ ਮਨਾਉਂਦਾ। ਦੇਖ ਲੈ ਧੀਏ, ਦੇਖਦੇ ਹੀ ਦੇਖਦੇ ਲੋਕ ਸੰਗ ਦਿਲ ਤੋਂ ਤੰਗ ਦਿਲ ਹੋ ਗਏ। ਰੱਬ ਨੇ ਜਿਨ੍ਹਾਂ ਨੂੰ ਸੰਗਮਰਮਰ ਦੀਆਂ ਕੋਠੀਆਂ ਦਿੱਤੀਆਂ, ਉਹਨਾਂ ਨੂੰ ਦਇਆ ਭਾਵਨਾ ਨਹੀਂ ਦਿੱਤੀ। ਲੋਕਾਂ ਨੇ ਕੋਠੀਆਂ ਪਾਉਣ ਲੱਗਿਆਂ ਰੌਸ਼ਨਦਾਨ ਹੀ ਚੱਕ ਦਿੱਤੇ, ਖਿੜਕੀਆਂ ਵਿੱਚ ਵੀ ਸ਼ੀਸ਼ੇ ਪਵਾ ਦਿੱਤੇ। ਹੁਣ ਵਿਚਾਰੀ ਚਿੜੀ ਕੀ ਕਰਦੀ? ਉਸ ਨੂੰ ਤਾਂ ਬਾਹਰ ਦਾ ਰਸਤਾ ਦਿਖਾ ਦਿੱਤਾ। ਅਖੇ ਅੰਦਰ ਇਹ ਗੰਦ ਪਾਉਂਦੀਆਂ ਨੇ, ਬਾਹਰੋਂ ਡੱਕੇ ਲਿਆ ਕੇ ਸੁੱਟਦੀਆਂ ਨੇ। ਕਹਿੰਦੇ ਚਿੜੀ ਹਉਕਾ ਲੈ ਗਈ। ਉਹ ਕਿਸੇ ਹੋਰ ਮੁਲਕ ਚਲੇ ਗਈਆਂ, ਜਿੱਥੇ ਅਜੇ ਵੀ ਰੱਬ ਤੋਂ ਡਰਨ ਵਾਲੇ ਬੰਦੇ ਵਸਦੇ ਨੇ। ਕਾਹਨੂੰ ਮਾਂ, ਮੌਸਮ ਦੇ ਬਦਲਾਅ ਨਾਲ ਮਰ ਮੁੱਕ ਗਈਆਂ। ਰੱਜੀ ਕਰਤਾਰੋ ਨੂੰ ਵਿੱਚੋਂ ਟੋਕਦੀ ਬੋਲੀ। ਹਾਏ ਹਾਏ, ਮਰ ਮੁੱਕ ਗਈਆਂ, ਐਂ ਨਾ ਕਹਿ ਧੀਏ, ਮੇਰੇ ਕਲੇਜੇ 'ਚ ਤਾਂ ਧੂਹ ਜਿਹੀ ਪੈਂਦੀ ਆ। ਫੁੱਲਾਂ ਨਾਲੋਂ ਹੌਲੀਆਂ ਹੋਇਆ ਕਰਦੀਆਂ ਸੀ ਚਿੜੀਆਂ। ਰੱਜੀ ਵੀ ਸੌਂ ਗਈ। ਕਰਤਾਰੋ ਚਿੜੀਆਂ ਦਾ ਦੁੱਖ ਲਈ ਅਜੇ ਵੀ ਜਾਗਦੀ ਪਈ ਹੈ। ਜਿਵੇਂ ਹੀ ਸਵੇਰ ਹੋਈ, ਕਰਤਾਰੋ ਸਭ ਤੋਂ ਪਹਿਲਾਂ ਉੱਠੀ ਅਤੇ ਉਸਨੇ ਦੋਵੇਂ ਹੱਥ ਜੋੜ ਕੇ ਸਰਬੱਤ ਦਾ ਭਲਾ ਮੰਗਿਆ। ਕੁਝ ਦੇਰ ਬਾਅਦ ਰੱਜੀ ਵੀ ਉੱਠ ਖੜ੍ਹੀ ਹੈ। ਉਸ ਦੇ ਫ਼ੋਨ ਉੱਤੇ ਜਗਜੀਵਨ ਦਾ ਗੁੱਡ ਮਾਰਨਿੰਗ, ਪਿੰਕੀ ਦਾ ਸੁਨੇਹਾ ਆਇਆ ਹੈ। ਰੱਜੀ ਕੰਮ ਉੱਤੇ ਜਾਣ ਲਈ ਤਿਆਰ ਹੋ ਰਹੀ ਹੈ। ਉਸਨੇ ਪਿੰਕ ਸੂਟ ਪਾਇਆ ਹੈ। ਉਹ ਘਰੋਂ ਨਿਕਲ ਕੇ ਅੱਜ ਮੁਹੱਲੇ ਦੇ ਮੋੜ ਉੱਤੇ ਨਹੀਂ ਖੜ੍ਹੀ ਹੋਈ। ਉਸ ਨੂੰ ਬੱਸ ਸਟੈਂਡ ਵੱਲ ਤੁਰੀ ਜਾਂਦੀ ਵੇਖ ਦੇਖ ਕੇ ਦੀਸ਼ੇ ਨੇ ਆਪਣਾ ਸਕੂਟਰ ਦੇ ਕੇ ਪਿੱਛੇ ਕਿਸੇ ਨੂੰ ਦੇਖਣ ਭੇਜਿਆ ਹੈ। ਓਏ ਛੋਟੂ, ਆ ਮੇਰਾ ਸਕੂਟਰ ਲੈ ਜਾ, ਆ ਕੁੜੀ ਦੇ ਪਿੱਛੇ ਜਾ ਕੇ ਦੇਖ ਕਿੱਧਰ ਨੂੰ ਮੂੰਹ ਚੁੱਕਿਆ ਇਸਨੇ। ਦੇਖ ਕੇ ਮੁੜੀਂ, ਇਹ ਬੱਸ ਚੜ੍ਹਦੀ ਹੈ ਜਾਂ ਆਪਣੇ ਆਸ਼ਿਕ ਨਾਲ ਜਾਂਦੀ ਹੈ। ਜਗਜੀਵਨ ਪਹਿਲਾਂ ਹੀ ਬੱਸ ਸਟੈਂਡ ਉੱਤੇ ਖੜ੍ਹਾ ਰੱਜੀ ਦਾ ਇੰਤਜ਼ਾਰ ਕਰ ਰਿਹਾ ਹੈ। ਉਹ ਰੱਜੀ ਨੂੰ ਆਉਂਦੀ ਨੂੰ ਦੇਖਣ ਲਈ ਹੀ ਤਾਂ ਪਹਿਲਾਂ ਆ ਕੇ ਖੜ੍ਹਾ ਹੋ ਗਿਆ ਹੈ। ਰੱਜੀ ਜਦੋਂ ਟਾਈਟ ਫਿਟਿੰਗ ਵਾਲਾ ਪਿੰਕ ਸੂਟ ਪਾ ਕੇ ਤੁਰਦੀ ਹੈ ਤਾਂ ਉਸ ਦੀ ਚਾਲ ਜਗਜੀਵਨ ਦੀ ਜਾਨ ਕੱਢ ਲੈਂਦੀ ਹੈ। ਜਿਵੇਂ ਹੀ ਰੱਜੀ ਕੋਲ ਆ ਕੇ ਖੜ੍ਹੀ, ਜਗਜੀਵਨ ਨੇ ਉਸ ਨੂੰ ਕਿਹਾ ਤੇ ਉਹ ਗਾਣਾ ਸੁਣਾਇਆ, ਰੋਜ਼ ਸ਼ਾਮ ਨੂੰ ਭੱਠੀ ਉੱਤੇ ਗੱਲਾਂ ਕਰਨ ਕੁਆਰੇ, ਤੂੰ ਢਾਬੇ ਦੇ ਫੁਲਕੇ ਵਰਗੀ ਨਰਮ ਜਿਹੀ ਮੁਟਿਆਰੇ। ਉਸ ਦਾ ਗੀਤ ਸੁਣ ਕੇ ਰੱਜੀ ਮੋਟਰਸਾਈਕਲ ਉੱਤੇ ਬੈਠਦੀ ਬੋਲੀ, ਤੇਰੀ ਗਾਣਿਆਂ ਦੀ ਚੁਆਇਸ ਬਹੁਤ ਪੂਅਰ ਹੈ। ਤੂੰ ਮੈਨੂੰ ਮਿਲਾਇਆ ਵੀ ਤਾਂ ਕਾਹਦੇ ਨਾਲ, ਢਾਬੇ ਦਾ ਫੁਲਕਾ? ਹਾਂ ਹਾਂ ਹਾਂ। ਜਗਜੀਵਨ ਨੇ ਹੱਸ ਕੇ ਮੋਟਰਸਾਈਕਲ ਸਟਾਰਟ ਕੀਤਾ ਅਤੇ ਉਹ ਕੰਮ ਉੱਤੇ ਚਲੇ ਗਏ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।